ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਮੈਂ Navjot kaur lumbi। ਸੋ ਵੀਰੋ, ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਚੱਲ ਰਹੀ ਹੈ, ਕਾਫੀ ਜ਼ਿਆਦਾ ਰੌਲਾ ਪੈ ਰਿਹਾ ਸੁਖਜਿੰਦਰ ਸਿੰਘ ਲੋਪੋ ਹੋਰਾਂ ਨੂੰ ਲੈ ਕੇ। ਸੁਖਜਿੰਦਰ ਸਿੰਘ ਲੋਪੋ ਹੋਰਾਂ ਦਾ ਕੋਈ ਆਪਸੀ ਪਰਸਨਲ ਮੈਟਰ ਸੀ ਜਾਂ ਭਗਵੰਤ ਮਾਨ ਹੋਰਾਂ ਨਾਲ ਕੋਈ ਉਹਨਾਂ ਦੀ ਤਕਰਾਰ ਹੋਈ ਸੀ, ਪਰ ਇਸ ਪੂਰੇ ਮਾਮਲੇ ਦੇ ਵਿੱਚ ਮੈਨੂੰ ਖਾਮਖਾ ਘਸੀਟਿਆ ਗਿਆ। ਹਾਲਾਂਕਿ ਇਸ ਪੂਰੇ ਮਾਮਲੇ ਨਾਲ ਮੇਰਾ ਕੋਈ ਸਬੰਧ ਨਹੀਂ ਸੀਗਾ, ਮੇਰਾ ਕੋਈ ਮਤਲਬ ਨਹੀਂ ਸੀਗਾ ਇਸ ਪੂਰੇ ਮਾਮਲੇ ਦੇ ਨਾਲ। ਅੱਜ ਪੰਜਾਬ ਦਾ ਮੁੱਦਾ ਨਾ ਤਾਂ ਸੁਖਜਿੰਦਰ ਸਿੰਘ ਲੋਪੋ ਹੈ, ਨਾ ਪੰਜਾਬ ਦਾ ਮੁੱਦਾ ਇਹ ਹੈ ਕਿ ਭਗਵੰਤ ਮਾਨ ਸ਼ਰਾਬ ਪੀਂਦਾ ਹੈ ਨਹੀਂ। ਅੱਜ ਪੰਜਾਬ ਦਾ ਮੁੱਦਾ ਬੇਰੁਜ਼ਗਾਰੀ ਹੈ, ਅੱਜ ਪੰਜਾਬ ਦਾ ਮੁੱਦਾ ਭ੍ਰਿਸ਼ਟਾਚਾਰ ਹੈ, ਅੱਜ ਪੰਜਾਬ ਦਾ ਮੁੱਦਾ ਨਸ਼ੇ ਹੈ, ਅੱਜ ਪੰਜਾਬ ਦਾ ਮੁੱਦਾ ਕਿਸਾਨਾਂ ਦੀਆਂ ਖੁਦਕੁਸ਼ੀਆਂ ਤੇ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ SYL ਦਾ ਮੁੱਦਾ ਹੈ। ਪਰ ਅੱਜ ਅਸੀਂ ਇਹਨਾਂ ਮੁੱਦਿਆਂ ਤੋਂ ਪਾਸੇ ਹਟ ਕੇ ਫੇਸਬੁੱਕ ਤੇ ਆਪਣੀਆਂ ਹੀ ਪਰਸਨਲ ਲੜਾਈਆਂ ਲੜਨ ਦੇ ਵਿੱਚ ਲੱਗੇ ਹੋਏ ਹਾਂ। ਔਰ ਵੀਰੋ, ਜੇਕਰ ਗੱਲ ਕਰੀਏ ਉਸ ਪੋਸਟ ਦੀ ਜਿਹੜੀ Navjot kaur lumbi page ਤੋਂ ਸਕਰੀਨਸ਼ਾਟ ਕਰਕੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਕਿ Navjot kaur lumbi ਨੇ ਸੁਖਜਿੰਦਰ ਸਿੰਘ ਲੋਪੋ ਦਾ ਪੇਜ ਅਨਲਾਈਕ ਕਰਨ ਲਈ ਕਿਹਾ। ਸੋ ਵੀਰੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ Navjot kaur lumbi page ਤੇ ਪੋਸਟ ਮੇਰੇ ਵੱਲੋਂ ਅਪਲੋਡ ਨਹੀਂ ਕੀਤੀ ਗਈ ਔਰ ਜਿਸ ਵਕਤ ਇਹ ਪੋਸਟ ਅਪਲੋਡ ਹੋਈ ਸੀ, ਉਸ ਵਕਤ ਮੈਨੂੰ ਅਮਰੀਕਾ ਤੋਂ ਫੋਨ ਆਇਆ ਔਰ ਮੈਂ ਅੱਗੇ ਫੋਨ ਕਰਕੇ ਤੁਰੰਤ ਹੀ ਇਹ ਪੋਸਟ ਡਿਲੀਟ ਕਰਵਾ ਦਿੱਤੀ ਸੀਗੀ। ਵੀਰੋ, ਅਸਲ ਵਿੱਚ ਮੇਰਾ ਕੋਈ ਪਰਸਨਲ ਪੇਜ ਨਹੀਂ ਹੈਗਾ, ਮੇਰੀ ਸਿਰਫ ਇੱਕ ਪਰਸਨਲ ਫੇਸਬੁੱਕ ਆਈਡੀ ਤੇ ਇੰਸਟਾਗ੍ਰਾਮ ਅਕਾਊਂਟ ਹੈਗਾ। ਔਰ ਅਸਲ ਵਿੱਚ ਜੋ ਇਸ ਪੇਜ ਦੇ ਐਡਮਿਨ ਨੇ, Navjot kaur lumbi page ਦੇ ਅਸਲ ਐਡਮਿਨ ਉਹ ਰਾਜਵਿੰਦਰ ਸਿੰਘ ਖੋਸਾ ਧੂੜਕੋਟ ਨੇ, ਜਿਨ੍ਹਾਂ ਨੇ ਪੋਸਟ ਅਪਲੋਡ ਕੀਤੀ। ਹੋ ਸਕਦਾ ਉਹਨਾਂ ਦੇ ਕੋਈ ਸੁਖਜਿੰਦਰ ਸਿੰਘ ਲੋਪੋ ਨੂੰ ਲੈ ਕੇ ਕੋਈ ਆਪਣੇ ਪਰਸਨਲ ਵਿਊ ਹੋਣ ਔਰ ਉਸ ਪੋਸਟ ਦੇ ਨੀਚੇ ਉਹਨਾਂ ਦਾ ਜਿਹੜਾ ਆਪਣਾ ਕੰਟੈਕਟ ਨੰਬਰ ਵੀ ਲਿਖਿਆ ਹੋਇਆ। ਸੋ ਵੀਰੋ, ਮੈਨੂੰ ਬਹੁਤ ਦੁੱਖ ਹੋਇਆ ਜਦੋਂ ਕਿ ਉਹ ਲੋਕ ਜਿਹੜੇ ਮੈਨੂੰ ਪਰਸਨਲੀ ਜਾਣਦੇ, ਉਹਨਾਂ ਨੇ ਆਪਣੇ ਫੇਸਬੁੱਕ ਆਈਡੀਜ਼ ਤੇ ਜਾਂ ਫੇਸਬੁੱਕ ਪੇਜਿਸ ਤੇ ਪੋਸਟ ਸ਼ੇਅਰ ਕੀਤੀ। ਔਰ ਸਭ ਤੋਂ ਜ਼ਿਆਦਾ ਦੁੱਖ ਮੈਨੂੰ ਉਦੋਂ ਹੋਇਆ ਜਦੋਂ ਸੁਖਜਿੰਦਰ ਸਿੰਘ ਲੋਪੋ ਹੋਰਾਂ ਨੇ ਖੁਦ ਆਪਣੇ ਪੇਜ ਤੇ ਪੋਸਟ ਸ਼ੇਅਰ ਕੀਤੀ। ਹਾਲਾਂਕਿ ਉਸ ਸਮੇਂ ਤੱਕ ਇਹ ਪੋਸਟ ਡਿਲੀਟ ਕੀਤੀ ਜਾ ਚੁੱਕੀ ਸੀ Navjot kaur lumbi page ਤੋਂ। ਔਰ ਵੀਰੋ, ਨਾਲ ਹੀ ਨਾਲ ਦੋ ਆਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ, Navjot kaur lumbi ਤੇ ਸੁਖਜਿੰਦਰ ਸਿੰਘ ਲੋਪੋ ਦੀ ਔਰ ਇੱਕ Navjot kaur lumbi ਦੀ ਰੋਂਦਿਆਂ ਹੋਇਆਂ ਦੀ। ਸੋ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਦੋਨੋਂ ਆਡੀਓਜ਼ ਨਾਲ ਮੇਰਾ ਕੋਈ ਸਬੰਧ ਨਹੀਂ ਹੈਗਾ, ਇਹਨਾਂ ਦੋਨੋਂ ਆਡੀਓਜ਼ ਦੇ ਵਿੱਚ ਮੈਂ ਨਹੀਂ ਹੈਗੀ। ਔਰ ਫਿਰ ਵੀ ਵੀਰੋ, ਜੇਕਰ ਕਿਸੇ ਵੀ ਵੀਰ ਨੂੰ ਮੇਰੇ ਤੋਂ ਕੋਈ ਠੇਸ ਪਹੁੰਚੀ ਹੋਵੇ ਜਾਂ ਉਹਨਾਂ ਨੂੰ ਲੱਗਿਆ ਹੋਵੇ ਕਿ ਮੈਂ ਕੁਝ ਗਲਤ ਬੋਲਿਆ, ਉਹਨਾਂ ਦਾ ਦਿਲ ਦੁਖਿਆ ਹੋਵੇ, ਤਾਂ ਮੈਂ ਉਹਨਾਂ ਤੋਂ ਮਾਫੀ ਮੰਗਦੀ ਹਾਂ। ਔਰ ਮੈਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਇਕੱਠੇ ਹੋ ਕੇ ਰਹੋ, ਪੰਜਾਬ ਦੇ ਭਲੇ ਲਈ ਕੰਮ ਕਰੀਏ, ਪੰਜਾਬ ਦੇ ਲੋਕਾਂ ਦੇ ਭਲੇ ਲਈ ਕੰਮ ਕਰੀਏ, ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਕੰਮ ਕਰੀਏ ਤੇ ਆਪਣੇ ਪੰਜਾਬ ਨੂੰ ਹੋਰ ਜ਼ਿਆਦਾ ਅੱਗੇ ਲੈ ਕੇ ਜਾਈਏ, ਹੋਰ ਜ਼ਿਆਦਾ ਤਰੱਕੀਆਂ ਵੱਲ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।